ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਯਾਹੀਆ, ਅੱਜ ਕਿਹੜੀ ਵੀਡੀਓ ਲੈ ਕੇ ਆਏ ਜੇ?
ਅੱਜ ਜ਼ਕਰੀਆ ਇੱਕ ਵੀਡੀਓ ਲੈ ਕੇ ਆਏ ਆ ਕਿ ਸੁਖਮਨੀ ਜਿਹੜੀ ਹੈ ਨਾ, ਉਹਨੂੰ ਉਹਦਾ ਪਾਠ ਕਰਨ ਦੇ ਕੀ ਫਾਇਦੇ ਨੇ।
ਅੱਛਾ, ਗੁਰਬਾਣੀ ਦੇ ਅੰਦਰ ਜਿਹੜੀ ਸੁਖਮਨੀ ਹੈ, ਜੋ ਕਿ ਗੁਰੂ ਅਰਜਨ ਦੇਵ ਜੀ ਨੇ ਲਿਖੀ ਹੋਈ ਹੈ।
ਤੇ ਬੰਦੇ ਦੇ ਸੁਖਮਨੀ ਹੈ, ਗੁਰੂ ਅਰਜਨ ਦੇਵ ਜੀ ਨੇ ਲਿਖੀ ਹੋਈ ਹੈ ਤੇ ਤਕਰੀਬਨ ਚੌਵੀ ਹਜ਼ਾਰ ਅੱਖਰ ਨੇ ਉਹਦੇ।
ਆ
ਤੇ ਉਹਦਾ ਕਹਿੰਦੇ ਜੀ ਹਰ ਇੱਕ ਅੱਖਰ ਦਾ ਇੱਕ ਆਪਣਾ ਅਸਰ ਹੈ ਬੰਦੇ ਤੇ।
ਯਾਨੀ ਕਿ ਬੰਦੇ ਦੀ ਜ਼ਿੰਦਗੀ ਤੇ ਅਸਰ ਅੰਦਾਜ਼ ਹੁੰਦੀ ਹੈ।
ਹਾਂਜੀ,
ਸੁਖਮਨੀ ਦੀ ਤਾਕਤ ਜਾਂ ਗੁਰਬਾਣੀ ਦੀ ਤਾਕਤ ਦੇ ਬਾਰੇ ਵੀਡੀਓ।
ਤਾਕਤ ਦੇ ਬਾਰੇ ਵੀਡੀਓ ਹੈ ਤੇ ਵੀਡੀਓ ਬਹੁਤ ਜ਼ਬਰਦਸਤ ਅੱਛੀ ਵੀਡੀਓ ਹੈ।
ਹਾਂ ਦੋਸਤੋ, ਤੁਸੀਂ ਵੀ ਦੇਖੋ, ਅਸੀਂ ਵੀ ਦੇਖਣੇ, ਐਂਡ ਤੇ ਗੱਲਬਾਤ ਕਰਨੇ ਆ ਜੀ।
ਤੇ ਆਤਮ ਯਾਤਰਾ
ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਤਰਾ। ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰਦੇਵ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਬਹੁਤ ਜ਼ਿਆਦਾ ਤਰਸ ਕੀਤਾ। ਤੇ ਜੇ ਤੁਸੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇਖੋ, ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹੈ।
ਹੂੰ
ਹੂੰ
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਅੰਮ੍ਰਿਤਮਈ ਇੱਕ ਖਾਸ ਬਾਣੀ ਬਖਸ਼ਾ ਖਾਸ ਬਾਣੀ ਬਖਸ਼ਿਸ਼ ਕੀਤੀ। ਬਾਣੀ ਸਾਰੀ ਹੀ ਬੜੀ ਬੇਅੰਤ ਹੈ, ਪਰ ਗੁਰਸਿੱਖਾਂ ਦੇ ਬੇਨਤੀ ਦੇ ਉੱਤੇ ਫਿਰ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜੀ ਦਾ ਪਾਠ ਗੁਰਸਿੱਖਾਂ ਨੂੰ ਬਖਸ਼ਿਸ਼ ਕੀਤਾ ਸੀ।
ਖਾਸ ਹੂੰ
ਤੁਹਾਨੂੰ ਦੱਸਾਂਗੇ ਇਹਦੀਆਂ ਬਖਸ਼ਿਸ਼ਾਂ ਕੀ ਹੈ, ਸਾਰਾ
ਸੁਖ
ਸੁਖਮਨੀ।
ਕੁਝ ਕੀ ਹੈ।
ਸੁਖਮਨੀ।
ਪਹਿਲਾਂ ਤਾਂ ਚਲੋ ਵੈਸੇ ਇੱਕ ਬੇਨਤੀ ਕਰਦਾ, ਜਿਹੜਾ ਕਲਯੁਗ ਹੈ ਨਾ, ਕਲਯੁਗ ਸੂਖਮ ਰੂਪ ਦੇ ਵਿੱਚ ਜਿਹਨੇ ਕਲਯੁਗ ਕੀ ਹੈ, ਜਿਵੇਂ ਹੁਣ ਮੰਨ ਲਓ ਕਿਸੇ ਕੋਈ ਬੰਦਾ ਤਪੱਸਿਆ ਕਰਨ ਲੱਗ ਜਾਵੇ, ਕਿਤੇ ਗੁਪਤ ਹੋ ਕੇ ਤਪੱਸਿਆ ਕਰਨ ਲੱਗ ਜਾਵੇ, ਤੇ ਹੁਣ ਅੱਜ ਵੀ ਲੋਕ ਕਰਦੇ ਨੇ, ਜਿਵੇਂ ਆਪਾਂ ਸਾਰੇ ਹੀ ਕਰਦੇ ਆ, ਕੋਈ ਰੱਬ ਦੀ ਪ੍ਰਾਪਤੀ ਵਾਸਤੇ ਕਰਨ ਲੱਗਿਆ ਹੋਇਆ ਹੈ, ਕੋਈ ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਕਿਸੇ ਨੂੰ ਮਾਇਆ ਦੀ ਲੋੜ ਹੈ, ਕਿਸੇ ਦਾ ਕੋਈ ਕੰਮ ਸਵਰ ਜੇ ਕਿਸੇ ਦਾ, ਇਸੇ ਤਰ੍ਹਾਂ ਹਰੇਕ ਦੀ ਆਪੋ ਆਪਣੀ ਕਾਮਨਾ ਹੁੰਦੀ, ਰੱਬ ਤੋਂ ਚੀਜ਼ਾਂ ਲੈਂਦੇ।
ਹੂੰ ਹੂੰ
ਸਭ ਦੇਣ ਵਾਲਾ
ਹਾਏ।
ਹਾਂਜੀ ਸਰ।
ਇੱਕੋ ਵਾਹਿਗੁਰੂ ਹੈ ਨਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਣਹਾਰ, ਹਨਾ, ਦੇਣ ਵਾਲਾ ਇੱਕੋ ਹੀ ਹੈ
ਹੂੰ
ਹੂੰ
ਵਾਹਿਗੁਰੂ। ਆਪਾਂ ਸਾਰੇ ਉਹ ਤੋਂ ਦਾਤਾਂ ਲੈਂਦੇ ਆ। ਦੇਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਆਪਾਂ ਜੁਗਾਂ ਤੋਂ ਲੈਂਦੇ ਆ ਰਹੇ ਹਾਂ ਵਾਹਿਗੁਰੂ ਤੋਂ। ਇਸੇ ਤਰ੍ਹਾਂ ਮੰਨ ਲਓ ਇੱਕ ਕਲਯੁਗ ਜਿਹੜਾ ਹੈ, ਇਹਨੇ ਵੀ ਭਗਤੀ ਕੀਤੀ, ਰੱਬ ਦੀ ਤਪੱਸਿਆ ਕੀਤੀ।
ਹੂੰ
ਭਗਤੀ ਹੋਰ ਚੀਜ਼ ਹੁੰਦੀ, ਤਪੱਸਿਆ ਹੋਰ ਚੀਜ਼ ਹੁੰਦੀ।
ਕਲਯੁਗ।
ਉਹ ਵੀ ਮੈਂ ਕਿਸੇ ਵੀਡੀਓ 'ਚ ਤੁਹਾਨੂੰ ਦੱਸਾਂਗੇ, ਪਰ ਹੁਣ ਤਾਂ ਕੋਈ ਤਪੱਸਿਆ ਕਰਦਾ ਨਹੀਂ, ਭਗਤੀ ਵੀ ਘੱਟ ਹੀ ਕਰਦੇ ਨੇ।
ਹੂੰ
ਚਲੋ ਕੋਈ ਨਹੀਂ, ਆਪਾਂ ਅੱਗੇ ਜਾ ਕੇ ਵਿਖਿਆਨ ਕਰਾਂਗੇ ਤਪੱਸਿਆ ਕੀ ਹੁੰਦੀ ਤੇ ਭਗਤੀ ਕੀ ਹੁੰਦੀ।
ਹੂੰ
ਬਹੁਤ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਹੈ।
ਹਾਂਜੀ, ਇਹ ਵੀ ਵੀਡੀਓ।
ਇਹਨੇ ਤਪੱਸਿਆ ਕੀਤੀ ਤੇ ਇਹਨੇ ਰਾਜ ਲਿਆ ਰੱਬ ਤੋਂ। ਰੱਬ ਕਹਿੰਦਾ ਕੀ ਚਾਹੀਦਾ ਹੈ? ਕਹਿੰਦਾ ਵੀ ਮੈਨੂੰ ਇੰਨਾ ਸਮਾਂ ਦਿੱਤਾ ਜਾਵੇ ਵੀ ਮੇਰਾ ਰਾਜ ਚੱਲੇ, ਜੋ ਮੈਂ ਚਾਹਾਂ ਉਹ ਹੋਵੇ, ਵੀ ਜਿੰਨੀ ਮਹਾਰਾਜ ਤੇਰੀ ਖਲਕਤ ਬੰਦੇ ਤੁਸੀਂ ਬਣਾਏ ਨੇ ਨਾ,
ਜ਼ਮਾਨੇ ਨੇ ਜਾਂ ਦੌਰ ਨੇ ਕਲਯੁਗ ਉਹਨੂੰ ਕਹਿੰਦੇ ਨੇ।
ਹਾਂਜੀ
ਉਹ ਮੇਰੇ ਅੰਡਰ ਹੋਣ, ਮੈਂ ਉਹਨਾਂ ਦੇ ਉੱਤੇ ਪ੍ਰਭਾਵ ਪਾ ਸਕਾਂ। ਅਕਾਲ ਪੁਰਖ ਕਿਸੇ ਨੂੰ ਵੀ ਮਨਾ ਨਹੀਂ ਕਰਦੇ। ਉਹ ਕਹਿੰਦੇ ਠੀਕ ਹੈ, ਤੂੰ ਇੰਨਾ ਟਾਈਮ ਇਹ ਤਪੱਸਿਆ ਕੀਤੀ ਹੈ, ਇਸ ਤਰ੍ਹਾਂ ਕੀਤਾ ਹੈ, ਅਸੀਂ ਤੈਨੂੰ ਦੇ ਦਿਆਂਗੇ।
ਪਰ ਅਕਾਲ ਪੁਰਖ ਕਹਿੰਦੇ ਗੱਲ ਸੁਣ ਲੈ, ਜਿਹੜੇ ਸਤਿਗੁਰੂ ਦੇ ਚਰਨੀ ਲੱਗ ਜਾਣਗੇ ਉਹਨਾਂ ਤੇ ਤੇਰਾ ਕੋਈ ਹੁਕਮ ਨਹੀਂ ਚੱਲਣਾ, ਜੇ ਸੱਚੀਓ ਅੰਦਰੋਂ ਗੁਰੂ ਵਾਲੇ ਹੋਣਗੇ। ਐਂ ਤਾਂ ਹੁਣ ਕਈ ਗੁਰੂ ਵਾਲੇ ਹੋ ਕੇ ਵੀ ਪੁੱਠੇ ਕੰਮ ਕਰਦੇ ਆ, ਉਹਨਾਂ ਦੀ
ਆ ਇਸਲਾਮ ਦੇ ਵਿੱਚ ਕੁਰਾਨ ਪਾਕ ਦੀ ਆਇਤ ਮੈਂ ਬਾਅਦ ਚ ਦੱਸਾਂਗਾ।
ਸਹੀ।
ਗੱਲ ਨਹੀਂ। ਅੰਤਰਾਤਮਾ ਜਿਹੜਾ ਜਿਨ੍ਹਾਂ ਦਾ ਗੁਰੂ ਦੇ ਨਾਲ ਹੈ, ਜਿਹੜੇ ਵੈਸੇ ਤਾਂ ਜਿਹੜਾ ਅੰਮ੍ਰਿਤ ਛਕ ਲੈਂਦਾ ਨਾ ਮਹਾਰਾਜ ਉਹਦਾ ਜੀਵਨ ਸਵਾਰਦੇ ਸਵਾਰਦੇ ਨੇ, ਇਹ ਪੱਕੀ ਗੱਲ ਹੈ।
ਅੰਦਰ ਮਤਲਬ ਕਿ
ਤੇ ਫਿਰ ਕਲਯੁਗ ਦਾ ਜਿਹੜਾ ਹੁਣ ਰਾਜ ਚੱਲ ਰਿਹਾ, ਕਲਯੁਗ ਨੂੰ ਸਭ ਤੋਂ ਵੱਧ ਦਿੱਕਤ ਹੁੰਦੀ ਗੁਰੂ ਪਿਆਰਿਓ ਸੁਖਮਨੀ ਸਾਹਿਬ ਤੋਂ। ਸੁਖਮਨੀ ਸਾਹਿਬ ਤਾਂ ਇਹਦੀਆਂ ਚੀਕਾਂ ਕਢਾ
ਕਲਯੁਗ ਮਤਲਬ ਸ਼ੈਤਾਨੀ
ਦੌਰ।
ਦਿੰਦਾ ਹੈ ਕਲਯੁਗ ਦੀਆਂ, ਇਹਨੂੰ
ਤਾਕਤ।
ਹੂੰ।
ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ। ਹੁਣ ਤੁਸੀਂ ਕਹੋਗੇ ਇਹਨੂੰ ਕਿਵੇਂ ਪ੍ਰੋਬਲਮ ਹੁੰਦੀ, ਉਹ ਤੁਹਾਨੂੰ ਪ੍ਰੈਕਟੀਕਲ ਦੱਸਦਾ ਹੈ। ਕੋਈ ਬੰਦਾ ਹੋਵੇ ਖਾਣ ਪੀਣ ਵਾਲਾ, ਸ਼ਰਾਬ ਮਾਸ ਖਾਣ ਵਾਲਾ, ਤੁਸੀਂ ਪ੍ਰੈਕਟੀਕਲ ਕਰਿਓ, ਤੁਸੀਂ ਕੀਤਾ ਵੀ ਹੋਣਾ ਵੈਸੇ, ਤੁਹਾਨੂੰ ਪਤਾ ਵੀ ਹੈ। ਉਹਦੇ ਕੋਲੇ ਗੁਰਬਾਣੀ ਲਾ ਦਿਓ ਜਾ ਕੇ, ਉਹਨੇ ਕਹਿਣਾ ਕੀ ਲਾਤਾ ਮੇਰੇ ਕੋਲੇ। ਉਹਦੇ ਕੋਲ ਕੀਰਤਨ ਲਾ ਦਿਓ, ਉਹ ਕਹਿਣਾ ਮੇਰੇ ਕੋਲ ਕੀ ਲਾਤਾ, ਮੈਂ ਨਹੀਂ ਸੁਣਨਾ ਹੈ, ਲੈ ਜਾ ਪਰੇ।
ਮਿਊਜ਼ਿਕ ਸੁਣਨ ਵਾਲੇ ਕੋਲ ਗਾਣੇ ਸੁਣ।
ਐਂ ਕਹਿੰਦੇ ਕਈਆਂ ਨੂੰ ਗੁਰਬਾਣੀ ਤੋਂ ਬਹੁਤ ਉਹਨਾਂ ਨੂੰ ਦਿੱਕਤ ਹੋਣ ਲੱਗ ਜਾਂਦੀ, ਉਹ ਕਹਿੰਦੇ ਉਹ ਹੋ ਹੋ ਹੋ, ਉਹਨਾਂ ਨੂੰ ਕਾਹਲ ਪੈਣ ਲੱਗ ਜਾਂਦੀ। ਕਿਉਂ? ਅੰਦਰ ਮਾੜੇ ਸੰਸਕਾਰ, ਮਾੜੇ ਕਰਮ ਪਏ ਨੇ, ਮਲੀਨਤਾ ਪਈ ਹੈ। ਤੇ ਗੁਰਬਾਣੀ ਦਾ ਪ੍ਰਕਾਸ਼ ਇੰਨਾ
ਹਾਂਜੀ
ਹਾਂ,
ਪ੍ਰਚੰਡ ਹੈ, ਇਹ ਜਦੋਂ ਪੈਂਦਾ ਹੈ ਅੰਦਰ ਹਿਰਦੇ ਦੇ ਉੱਤੇ, ਕੰਨਾਂ ਰਾਹੀਂ ਵੀ ਪੈਂਦਾ, ਦੇਖ ਕੇ ਪੜ੍ਹ ਕੇ ਵੀ ਪੈਂਦਾ, ਫਿਰ ਉਹਨਾਂ ਨੂੰ ਤਕਲੀਫ ਹੁੰਦੀ ਹੈ।
ਹਾਂਜੀ।
ਇਸੇ ਤਰ੍ਹਾਂ ਕਲਯੁਗ ਨੂੰ ਹੁੰਦੀ ਹੈ। ਜਦੋਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ, ਵੈਸੇ ਤਾਂ ਕੋਈ ਵੀ ਸਿਮਰਨ ਅਭਿਆਸ ਕਰਦੇ ਹੋ, ਇਹਨੂੰ ਦਿੱਕਤ ਹੁੰਦੀ ਹੁੰਦੀ ਹੈ। ਇੱਕ ਚਲੋ ਹੋਰ ਵੀ ਥੋੜਾ ਜਿਹਾ ਦੱਸ ਦਿੰਦਾ, ਕਲਯੁਗ ਦੀ ਫੌਜ ਕੀ ਹੈ। ਇਹਦੀ ਫੌਜ ਹੈਗੀ ਹੈ ਮਾੜੇ ਬੰਦੇ, ਮਾੜੀ ਸੰਗਤ, ਉਹਨਾਂ ਦੀ ਬੁੱਧੀ ਤੇ ਪ੍ਰਭਾਵ ਪਾ ਕੇ ਰੱਖਦਾ, ਉਹਨੂੰ ਪੁੱਠੇ ਸਿੱਧੇ ਕੰਮ ਕਰਾਉਂਦਾ ਹੈ।
ਮਾੜੀ ਸੋਚ।
ਆਪਾਂ ਜੀਵਨ 'ਚ ਜੋ ਗਲਤ ਕੰਮ ਕਰਦੇ ਹਾਂ, ਸਾਫ ਇੱਕ ਤਾਂ ਸਾਡੇ ਕਰਮ ਹੁੰਦੇ, ਫਿਰ ਕਰਮਾਂ ਨੂੰ ਇਹ ਹੋਰ ਪ੍ਰਭਾਵਿਤ ਕਰ ਦਿੰਦਾ ਵੀ ਚੱਲ ਕਰ ਕਰ। ਹੁਣ ਮੰਨ ਲਓ ਕੋਈ ਬੰਦਾ ਗਿਆ, ਕਿਸੇ ਨਾਲ ਮਾੜੀ ਮੋਟੀ ਗੱਲਬਾਤ, ਕੋਈ ਲੜਾਈ ਝਗੜਾ ਹੋਇਆ, ਉਹ ਰਹਿਣਾ ਤਾਂ ਉਹਨਾਂ ਕੁ ਸੀਮਤ ਸੀ, ਪਰ ਕਲਯੁਗ ਕੀ ਕਰਦਾ, ਤੁਹਾਡੇ ਤੇ ਪ੍ਰਭਾਵ ਪਾਉਂਦਾ, ਉੱਥੇ ਡਾਂਗਾਂ ਸੋਟੀਆਂ ਚੱਲ ਪੈਂਦੀਆਂ, ਬੰਦੇ ਵੀ ਮਰ ਜਾਂਦੇ ਕਈ ਵਾਰੀ, ਕਿੰਨਾ ਕੁਝ ਹੋ ਜਾਂਦਾ। ਫਿਰ ਬੰਦਾ ਸੋਚਦਾ ਹੈ ਬਈ ਗੱਲ ਤਾਂ ਛੋਟੀ ਜਿਹੀ ਸੀ, ਅਸੀਂ ਲੜ ਪਏ, ਅਸੀਂ ਉਹਨਾਂ ਦਾ ਐ ਨੁਕਸਾਨ ਕਰਤਾ, ਉਹਨਾਂ ਨੇ ਸਾਡਾ ਕਰਤਾ, ਹੁਣ ਕੋਰਟ ਕਚਹਿਰੀਆਂ ਤੁਰੇ ਫਿਰਦੇ ਆ। ਇਹ ਕਲਯੁਗ ਕਰਦਾ, ਇਹ ਕੋਰਟ ਕਚਹਿਰੀ ਦੇ ਚੱਕਰ, ਇਹ ਸਾਰਾ ਕੁਝ ਜੋ ਵੀ, ਇਹ ਸਾਰਾ ਕਲਯੁਗ ਦਾ ਦਾ ਏਰੀਆ ਹੈ। ਦਿੱਤਾ ਰੱਬ ਨਹੀਂ ਹੋਇਆ ਇਹਨੂੰ ਵੀ ਲੈ ਤੂੰ ਕਰ ਲੈ, ਕਿਉਂਕਿ ਇਹਨੇ ਰਾਜ ਭਾਗ ਮੰਗਿਆ ਸੀ। ਤੇ ਕਲਯੁਗ ਨੂੰ ਸਭ ਤੋਂ ਵੱਧ ਦਿੱਕਤ ਹੁੰਦੀ ਸੁਖਮਨੀ ਸਾਹਿਬ ਤੋਂ। ਤੁਸੀਂ ਸੁਖਮਨੀ ਸਾਹਿਬ ਕਰਨ ਲੱਗ ਜਾਓ,
ਸੁਖਮਨੀ
ਸੁੱਖ।
ਤੁਹਾਡਾ ਮਨ ਸ਼ਾਂਤ ਰਹਿਣ ਲੱਗ,
ਗੁਰਬਾਣੀ ਦਾ ਪਾਠ ਹੈ।
ਹਾਂਜੀ।
ਬਖਸ਼ਿਸ਼ਾਂ ਹੋਣ ਲੱਗ ਜਾਣਗੀਆਂ। ਜਿੰਨੀਆਂ ਸੁਖਮਨੀ ਸਾਹਿਬ ਦੇ ਵਿੱਚ ਬਖਸ਼ਿਸ਼ਾਂ ਲਿਖੀਆਂ ਨੇ, ਚੌਵੀ ਹਜ਼ਾਰ ਦੇ ਕਰੀਬ ਅੱਖਰ ਹੈ ਸੁਖਮਨੀ ਸਾਹਿਬ ਦਾ। ਇਹਦਾ ਇੱਕ ਹੋਰ ਵੀ ਮਹਾਤਮ ਹੈ, ਮੈਂ ਤੁਹਾਨੂੰ ਬੇਨਤੀ ਕਰੂੰਗਾ। ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਕਿੰਨੀਆਂ ਬਖਸ਼ੀਆਂ ਦੇਖੋ, ਸ਼ੁਰੂ ਹੋ ਜਾਂਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਇੱਥੋਂ ਬਾਣੀ ਸ਼ੁਰੂ ਹੋ ਜਾਂਦੀ ਹੈ। ਫਿਰ ਬਹੁਤ ਕੁਝ ਆਉਂਦਾ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ, ਬ੍ਰਹਮ ਗਿਆਨ ਆਉਂਦਾ ਹੈ, ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਨ ਚਲਤ ਆਪ ਹੀ ਕਰੇ। ਸੁਖਮਨੀ ਸਾਹਿਬ ਚ ਮਹਾਰਾਜ ਨੇ ਅਸਲ ਚ ਨਾ ਸੁਖਮਨੀ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਇੱਕ ਸਾਰ ਹੀ ਲਾ ਲਓ।
ਜੇ ਸਾਰੀ ਬਾਣੀ ਦਾ ਸਾਰ ਇੱਕ ਛੋਟੇ ਰੂਪ ਚ ਆਪਾਂ ਦੇਖੀਏ ਸੁਖਮਨੀ ਸਾਹਿਬ
ਕਲਯੁਗ ਸ਼ੈਤਾਨ ਆ।
ਸ਼ੈਤਾਨ ਹੈ, ਮੈਨੂੰ ਇਹ ਲੱਗਦਾ
ਦੇ ਵਿੱਚ ਆ ਜਾਂਦਾ ਹਨਾ।
ਜਿਵੇਂ ਆਪਾਂ ਇਬਲੀਸ ਕਹਿੰਦੇ ਹਾਂ, ਇਹ ਕਲਯੁਗ ਕਹਿੰਦੇ ਨੇ।
ਹੋਰ ਵੀ ਛੋਟਾ ਜਿਹਾ ਦੇਖੀਏ ਤਾਂ ਜਪਜੀ ਸਾਹਿਬ ਚ ਆ ਜਾਂਦਾ ਹੈ। ਤੇ
ਸ਼ੈਤਾਨੀ ਤਾਕਤ ਲਾ ਲਓ।
ਹਾਂ
ਇਸੇ ਤਰ੍ਹਾਂ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਹੈ, ਉਹਦੇ ਵਿੱਚ ਸਾਰਾ ਸਾਰਾ ਖਜ਼ਾਨਾ ਦੇਤਾ ਮਹਾਰਾਜ ਜੀ ਨੇ ਤੁਹਾਨੂੰ। ਸਾਰਾ ਬ੍ਰਹਮ ਗਿਆਨੀਆਂ ਬਾਰੇ ਦੱਸਤਾ, ਜਿਹੜੇ ਕਹਿੰਦੇ ਬ੍ਰਹਮ ਗਿਆਨੀ ਨਹੀਂ ਹੁੰਦੇ, ਸੰਤ ਨਹੀਂ ਹੁੰਦੇ, ਮਹਾਰਾਜ ਨੇ ਕਲੀਅਰ ਕਰਤਾ। ਮਹਾ ਜੇ ਗੁਰੂ ਸਾਹਿਬ ਕਿਤੇ ਗੁਰਬਾਣੀ ਚ ਸੰਤ ਸ਼ਬਦ ਨਾਮ ਵਰਤਦੇ ਨਾ, ਇਹਨਾਂ ਨੇ ਜਿਉਣ ਨਹੀਂ ਸੀ ਦੇਣਾ ਅਸਲੀ ਜਿਹੜੇ ਮਹਾਤਮਾ ਹੁੰਦੇ ਆ। ਵੈਸੇ ਸੰਸਾਰ ਦੇ ਲੋਕੀ ਮਹਾਤਮਾ ਦਾ ਕੱਖ ਵੀ ਨਹੀਂ ਕਰ ਸਕਦੇ, ਉਹਦਾ ਕੇਸ ਵੀ ਨਹੀਂ ਪੱਟ ਸਕਦੇ, ਉਹ ਬਹੁਤ ਤਾਕਤਵਰ ਹੁੰਦੇ ਮਹਾਤਮਾ।
ਹਾਂ,
ਹਾਂਜੀ।
ਤੇ ਸੰਤਾਂ ਬਾਰੇ ਦੱਸਤਾ, ਬ੍ਰਹਮ ਗਿਆਨੀਆਂ ਬਾਰੇ ਦੱਸਤਾ, ਨਿੰਦਕ ਬਾਰੇ ਦੱਸਤਾ ਵੀ ਨਿੰਦਕ ਨਾਲ ਕੀ ਹੁੰਦਾ, ਮਾੜਾ ਹੁੰਦਾ। ਹੂੰ ਸਿਮਰਨ ਬਾਰੇ ਦੱਸਤਾ, ਸਿਮਰਨ ਕਿਉਂ ਕਰਨਾ ਜ਼ਰੂਰੀ ਹੈ, ਤੇ ਸਾਰਾ ਕੁਝ ਦੱਸਤਾ। ਨਿਰਗੁਣ ਬ੍ਰਹਮ ਬਾਰੇ ਵਿਚਾਰ ਦੇਤੀ, ਇੱਕੀਵੀਂ ਇੱਕੀਵੀਂ ਅਸ਼ਟਪਦੀ ਚ ਫਿਰ ਉਹ ਸ਼ੁਰੂ ਹੋ ਜਾਂਦਾ ਬ੍ਰਹਮ ਗਿਆਨ, ਗੁਪਤ ਸੂਖਮ ਗਿਆਨ ਸ਼ੁਰੂ ਹੋ ਜਾਂਦਾ। ਫਿਰ ਗੁਰੂ ਸਾਹਿਬ ਨੇ ਐਂਡ ਤੇ ਜਾ ਕੇ ਬਿਲਕੁਲ ਜਦੋਂ ਸੁਖਮਨੀ ਸਾਹਿਬ ਸੰਪੂਰਨ ਹੁੰਦਾ ਹੈ, ਮਹਾਰਾਜ ਨੇ ਗੱਲ ਹੀ ਸਾਰੀ ਗੁਪਤ ਭੇਦ ਹੀ ਪ੍ਰਗਟ ਕਰਤਾ। ਤੁਸੀਂ ਸੋਚੋਗੇ ਵੀ ਕਿਹੜਾ? ਮਹਾਰਾਜ ਜੀ ਸਿੱਧਾ ਹੀ ਕਹਿ ਦਿੱਤਾ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸਕਾ ਬਿਸਰਾਮ। ਨਹੀਂ ਤਾਂ ਕੋਈ ਨਹੀਂ ਦੱਸ ਸਕਦਾ ਵੀ ਨਾਮ ਕਿੱਥੇ ਪਿਆ ਹੈ। ਮਹਾਰਾਜ ਕਹਿੰਦੇ ਤੁਹਾਡੀ ਦੇਹ 'ਚ ਪਿਆ ਹੈ। ਜਿਹੜਾ ਨੌ ਨਿਧੀਆਂ ਦਾ ਖਜ਼ਾਨਾ ਨਾਮ ਹੈ ਨਾ, ਵਾਹਿਗੁਰੂ ਦਾ ਜਿਹੜਾ ਨਾਮ ਹੈ, ਉਹ ਮਹਾਰਾਜ ਕਹਿੰਦੇ ਤੁਹਾਡੇ ਅੰਦਰ ਪਿਆ ਹੈ। ਹੁਣ ਮਹਾਰਾਜ ਜੀ ਨੂੰ ਪੁੱਛੇ ਵੀ ਮਹਾਰਾਜ ਪ੍ਰਗਟ ਕਿਵੇਂ ਹੋਊ? ਬਈ ਮਹਾਰਾਜ ਕਹਿੰਦੇ ਫਿਰ ਚੱਲ ਪੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ, ਸਾਰਾ ਸਿਮਰਨ। ਮਹਾਰਾਜ ਕਹਿੰਦੇ ਸਿਮਰਨ ਨਾ। ਹੁਣ ਜਦੋਂ ਤੁਸੀਂ ਸਿਮਰਨ ਦੂਸਰਾ ਸੁਖਮਨੀ ਸਾਹਿਬ ਪੜ੍ਹਦੇ ਹੋ ਨਾ, ਕੀ ਹੁੰਦਾ ਹੈ? ਸੁਖ ਕਈ ਕਹਿੰਦੇ ਬਾਣੀ ਪੜ੍ਹੀ ਜਾਂਦੇ ਹੋ, ਇਹ ਵੀ ਬਹੁਤ ਕਹਿੰਦੇ ਲੈ ਇਕੱਲਾ ਪਾਠ ਕਰੀ ਜਾਂਦੇ ਹੋ, ਇਹਦੇ ਨਾਲ ਕੀ ਹੋ ਜਾਂਦਾ ਹੈ? ਪਾਠ ਬਹੁਤ ਕੁਝ ਹੁੰਦਾ ਹੈ। ਹੁਣ ਕਿਵੇਂ ਹੁੰਦਾ, ਆਪਾਂ ਬੇਨਤੀ ਕਰਦੇ ਹਾਂ, ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਗੱਲਾਂ ਸੁਣਨ ਲੱਗ ਜਾਓ ਕਿਸੇ ਕੋਲ ਬਹਿ ਕੇ, ਤੁਸੀਂ ਉਸ ਤਰ੍ਹਾਂ ਦੇ ਹੀ ਹੋ ਜਾਓਗੇ। ਹੁਣ ਮੰਨ ਲਓ ਕਿਸੇ ਲੜਾਈ ਵਾਲੇ ਬੰਦੇ ਕੋਲੇ ਤੁਸੀਂ ਬਹਿਣ ਲੱਗ ਜਾਓ, ਤੁਹਾਨੂੰ ਨਵੀਂ ਨਵੀਆਂ ਲੜਾਈ ਦੀਆਂ ਗੱਲਾਂ ਹੀ ਸਿੱਖਣ ਨੂੰ ਮਿਲ ਜਾਣ। ਕਿਸੇ ਚੰਗੇ ਕੋਲੇ ਬਹਿ ਜਾਓ, ਉਹ ਚੰਗੀਆਂ ਗੱਲਾਂ ਹੀ ਸਿਖਾਊਗਾ। ਕਿਸੇ ਗੁਰਮੁਖ ਕੋਲੇ ਬੈਠ ਜਾਓ, ਉਹ ਫਿਰ
ਸੋਬਤ ਦਾ ਬੜਾ ਫਰਕ ਪੈਂਦਾ।
ਹਾਂਜੀ,
ਭਗਤੀ, ਫਿਰ ਆਪਾਂ ਭਗਤੀ ਕਰੀਏ ਵੀ ਨਹੀਂ ਨਹੀਂ ਹੋਰ ਨਹੀਂ ਕੁਝ ਕਰਨਾ, ਸਿਮਰਨ ਭਾਈ ਨੂੰ ਵੱਧ ਕਰੀਏ ਆਪਾਂ, ਹਨਾ। ਜੇ ਤੁਸੀਂ ਕਿਸੇ ਬਿਜ਼ਨਸਮੈਨ ਕੋਲੇ ਬਹਿ ਜਾਓ, ਤੁਹਾਨੂੰ ਬਿਜ਼ਨਸ ਉਹ ਕਹੂਗਾ ਵੀ ਤੁਸੀਂ ਸੋਚੋਗੇ ਵਾਹ ਬਈ ਵਾਹ, ਵੀ ਬਿਜ਼ਨਸ ਤਾਂ ਬਹੁਤ ਤਰੀਕਿਆਂ ਨਾਲ ਹੋ ਜਾਂਦਾ ਹੈ।
ਕਰਨੀ ਪਈ।
ਇਸੇ ਤਰ੍ਹਾਂ ਗੁਰੂ ਪਿਆਰਿਓ, ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਤੁਸੀਂ ਗੁਰੂ ਦੀ ਸੰਗਤ ਕਰਦੇ ਹੋ, ਡਾਇਰੈਕਟ ਸੱਚੇ ਪਾਤਸ਼ਾਹ ਮਹਾਰਾਜ ਦੀ ਸੰਗਤ ਕਰਦੇ ਹੋ।
ਹੂੰ
ਤੇ ਜਦੋਂ ਗੁਰੂ ਦੀ ਸੰਗਤ ਕਰਾਂਗੇ ਤਾਂ ਫਿਰ ਗੁਰੂ ਵਰਗੇ ਹੀ ਹੋ ਜਾਵਾਂਗੇ। ਕਿਉਂਕਿ ਜਿਹੜਾ ਮਹਾਰਾਜ ਕਹਿੰਦੇ ਨਾ, ਹਰ ਕਾ ਸੇਵਕ ਹਰਿ ਹੀ ਜਿਹਾ, ਹਰੀ ਦਾ ਸੇਵਕ ਉਹਦਾ ਸਿਮਰਨ ਕਰਦਾ ਕਰਦਾ, ਉਹਦੀ ਬਾਣੀ ਪੜ੍ਹਦਾ ਪੜ੍ਹਦਾ ਉਹਦੇ ਵਰਗਾ ਹੋ ਜਾਂਦਾ ਹੈ, ਹਨਾ। ਜਲ ਕਾ ਜਲ ਹੁਆ ਰਾਮ, ਜਲ ਜਿਹੜਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਜਲ ਹੈ, ਆਪਣੀ ਆਤਮਾ ਬੂੰਦ ਹੈ, ਉਹਦੇ ਵਿੱਚ ਸਮਾ ਕੇ ਜਲ ਕਾ ਜਲ ਹੁਆ ਰਾਮ, ਹਨਾ। ਆਪਾਂ ਬੂੰਦ ਆ ਨਾ, ਤੇ ਆਪਾਂ ਆਤਮਾ, ਆਪਾਂ ਵੀ ਆਤਮਾ।
ਹੂੰ
ਅਸਲ 'ਚ ਸਾਰੇ ਦੇ ਅੰਦਰ ਇੱਕ ਵਾਹਿਗੁਰੂ ਹੀ ਹੈ। ਉਹ ਜਦੋਂ ਤੁਸੀਂ ਉੱਚੀਆਂ ਅਵਸਥਾਵਾਂ ਜਾਓਗੇ ਤਾਂ ਪਤਾ ਲੱਗੂਗਾ ਵੀ ਸਭ ਦੇ ਅੰਦਰ ਇੱਕੋ ਹੀ ਰੱਬ ਹੈ, ਕੋਈ ਆਕਾਰਾਂ ਦਾ ਕੋਈ ਭੇਦ ਨਹੀਂ।
ਹੂੰ
ਸੁਖਮਨੀ ਸਾਹਿਬ ਦੇ ਚੌਵੀ ਹਜ਼ਾਰ ਅੱਖਰ ਬਣਦੇ, ਜਦੋਂ ਗੁਰਸਿੱਖਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਹੁਣ ਅਸੀਂ ਸਵਾਸ ਸਵਾਸ ਸਿਮਰਨ ਤਾਂ ਕਰ ਨਹੀਂ ਸਕਦੇ, ਚੌਵੀ ਹਜ਼ਾਰ ਸਵਾਸ ਹੈ, ਰਾਤ ਨੂੰ ਜਦੋਂ ਸੌਂ ਜਾਂਦੇ ਆ ਤਾਂ ਅੱਧੇ ਬਿਰਥਾ ਚਲੇ ਜਾਂਦੇ ਨੇ, ਸਾਡੀ ਅਵਸਥਾ ਨਹੀਂ ਮਹਾਰਾਜ ਜੀ। ਫਿਰ ਅਸੀਂ ਜਿਹੜੇ ਚੌਵੀ ਹਜ਼ਾਰ ਸਵਾਸ ਲੈਂਦੇ, ਕਿਉਂਕਿ ਆਪਾਂ ਚੌਵੀ ਹਜ਼ਾਰ ਸਵਾਸ ਲੈਂਦੇ ਆ, ਵੀ ਮਹਾਰਾਜ ਉਹ ਸਫਲੇ ਕਿਵੇਂ ਹੋਣ? ਫਿਰ ਮਹਾਰਾਜ ਕਹਿੰਦੇ ਅਸੀਂ ਗੁਰਬਾਣੀ ਦਾ ਐਸਾ ਇੱਕ ਖਜ਼ਾਨਾ ਪ੍ਰਗਟ ਕਰਨ ਲੱਗੇ ਆ, ਉਹਦਾ ਤੁਸੀਂ ਜਦੋਂ ਜਾਪ ਕਰੋਗੇ ਨਾ ਪ੍ਰੇਮ ਨਾਲ, ਇਹ ਨਹੀਂ ਵੀ ਰੱਟਾ ਲਾ ਲਿਆ ਫਟਾਫਟ, ਚਲੋ ਬਸ ਹੋ ਗਿਆ ਪੋਥੀ ਰੱਖੀ, ਚਲੋ ਜੀ ਮੈਂ ਚੌਵੀ ਹਜ਼ਾਰ ਸਵਾਸ ਸਫਲੇ ਕਰ ਲਏ, ਉਦੋਂ ਬਾਅਦ ਨਿੰਦਿਆ ਵੀ ਕਰ ਲਈ, ਸਭ ਇਸ ਤਰ੍ਹਾਂ ਨਹੀਂ, ਉਹ ਨਹੀਂ, ਉਹ ਮਨਾਹੀ ਹੈ।
ਚੌਵੀ ਹਜ਼ਾਰ ਅੱਖਰ ਨੇ ਮਤਲਬ ਸੁਖਮਨੀ।
ਮਹਾਰਾਜ ਕਹਿੰਦੇ ਪ੍ਰੇਮ ਨਾਲ ਜਦੋਂ ਬਾਣੀ ਵਿਸ਼ਵਾਸ ਕਰਕੇ ਜਦੋਂ ਪੜ੍ਹੋਗੇ ਨਾ ਤਾਂ ਤੁਹਾਨੂੰ ਚੌਵੀ ਹਜ਼ਾਰ ਤੁਹਾਡੇ ਸਵਾਸ ਜਿਹੜੇ ਹੈਗੇ ਸਫਲੇ ਮੰਨੇ ਜਾਣਗੇ। ਜਿਹੜਾ ਸੁਖਮਨੀ ਸਾਹਿਬ ਕਰ ਲੈਂਦਾ ਇੱਕ ਪਾਠ, ਉਹਦੇ ਚੌਵੀ ਹਜ਼ਾਰ ਸਵਾਸ ਸਫਲੇ ਮੰਨੇ ਜਾਂਦੇ ਆ।
ਹਾਂ।
ਫਿਰ ਜਿੱਥੇ ਸੁਖਮਨੀ ਸਾਹਿਬ ਚੱਲਦਾ ਹੈ ਘਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਹੈ, ਗੁਰੂ ਪਿਆਰੇ ਉੱਥੇ ਬਖਸ਼ਿਸ਼ਾਂ ਹੋਣਗੀਆਂ ਹੀ ਹੋਣਗੀਆਂ। ਹੁਣ ਕਈ ਕਹਿੰਦੇ ਵੀ ਮੈਂ ਤਾਂ ਬਹੁਤ ਚਿਰ ਤੋਂ ਸੁਖਮਨੀ ਦਾ ਪਾਠ ਕਰ ਰਿਹਾ, ਮੈਨੂੰ ਹੋਇਆ, ਉਹਦਾ ਕਾਰਨ ਕੀ ਹੈ? ਪਹਿਲਾਂ ਕਾਰਨ ਲੱਭੀਦਾ ਹੁੰਦਾ ਵੀ ਸਾਨੂੰ ਫਾਇਦਾ ਕਿਉਂ ਨਹੀਂ ਹੋ ਰਿਹਾ, ਹਨਾ। ਕਈ ਵਾਰੀ ਡਾਕਟਰ ਦਵਾਈ ਦੇ ਦਿੰਦਾ ਹੈ ਤੇ ਉਹ ਕਹਿੰਦਾ ਵੀ ਆਹ ਤਲੀ ਚੀਜ਼ ਨਹੀਂ ਖਾਣੀ ਆ, ਫਲਾਨਾ ਨਹੀਂ ਖਾਣਾ, ਆਪਾਂ ਖਾਈ ਵੀ ਨਾ, ਆਪਾਂ ਡਾਕਟਰ ਨੂੰ ਵੀ ਕਹਿੰਦੇ ਸਾਨੂੰ ਤਾਂ ਫਰਕ ਨਹੀਂ ਪਿਆ, ਉਹ ਕਹਿੰਦਾ ਕੀ ਖਾਧਾ ਸੀ, ਉਹ ਕਹਿੰਦਾ ਸਾਰਾ ਕੁਝ ਖਾਈ ਜਾਂਦੇ ਆ, ਕਹਿੰਦਾ ਫਰਕ ਨਹੀਂ ਪੈਣਾ।
ਹੂੰ।
ਇਸੇ ਤਰ੍ਹਾਂ ਸੁਖਮਨੀ ਸਾਹਿਬ ਕਈ ਕਹਿੰਦੇ ਅਸੀਂ ਕਰਦੇ ਹਾਂ ਪਰ ਸਾਨੂੰ ਫਰਕ ਨਹੀਂ, ਉਹ ਫਰਕ ਕਿਉਂ ਨਹੀਂ ਪੈ ਰਿਹਾ? ਕਿਉਂਕਿ ਬਾਣੀ ਪ੍ਰੇਮ ਨਾਲ ਨਹੀਂ ਪੜ੍ਹ ਰਹੇ, ਅੰਦਰੋਂ ਮਨ ਨਹੀਂ ਪੜ੍ਹ ਰਿਹਾ, ਬਸ ਰੱਟਾ ਲੱਗ ਰਿਹਾ ਹੈ, ਰੱਟਾ ਲੱਗ ਰਿਹਾ ਜਿਵੇਂ ਤੋਤੇ ਵਾਂਗੂ।
ਹਾਂਜੀ।
ਹਾਏ ਹਾਂਜੀ।
ਤੋਤੇ ਨੂੰ ਰੱਟਾ ਲਵਾ ਦਿੰਦੇ ਨਾ, ਅਹ ਮਿੱਠੂ ਆਹ ਬੋਲ, ਉਹ ਉਹੀ ਬੋਲੀ ਜਾਂਦਾ, ਉਹਨੂੰ ਮਤਲਬ ਤਾਂ ਨਹੀਂ ਪਤਾ ਨਾ ਉਹਦਾ ਵਿਚਾਰੇ ਨੂੰ, ਉਹ ਤਾਂ ਜੀ ਉਹ ਤਾਂ ਪਤਾ ਹੀ ਨਹੀਂ ਉਹਨੂੰ।
ਮਿੱਠੂ ਚੂਰੀ ਖਾਣੀ।
ਇਸੇ ਤਰ੍ਹਾਂ ਆਪਾਂ ਨੂੰ ਇਹ ਆਪਾਂ ਪੋਥੀ ਫੜ ਲਈ ਹੱਥ 'ਚ, ਫਟਾਫਟ ਪਾਠ ਕੀਤਾ, ਬਸ ਅੱਧੇ ਘੰਟੇ 'ਚ ਭੋਗ ਪਾ ਕੇ ਰੱਖਤਾ। ਉਹ ਜਿਹੜਾ ਪਾਠ ਹੈ ਨਾ ਉਹਨੂੰ ਅੰਦਰ ਲੈ ਕੇ ਜਾਣਾ, ਉਹ ਪਾਠ ਜਦੋਂ ਅੰਦਰ ਤੁਹਾਡੇ ਜਾਊਗਾ ਉਹਨੇ ਕਰਮ ਬਦਲਨੇ ਤੁਹਾਡੇ, ਠੀਕ ਹੈ ਨਾ। ਸੁਖਮਨੀ ਸਾਹਿਬ ਦਾ ਪਾਠ ਜਦੋਂ ਤੁਸੀਂ ਕਰਦੇ ਹੋ ਨਾਲ ਨਾਲ ਸਿਮਰਨ ਵੀ ਹੁੰਦਾ, ਕਿਉਂਕਿ ਇਹਦੇ ਵਿੱਚ ਹਰ ਸ਼ਬਦ ਬਾਰ-ਬਾਰ ਆਉਂਦਾ, ਪ੍ਰਭ ਸ਼ਬਦ ਬਾਰ-ਬਾਰ ਆਉਂਦਾ ਵਾ, ਗੁਰੂ ਸ਼ਬਦ ਬਾਰ-ਬਾਰ ਆਉਂਦਾ, ਬਹੁਤ ਸਾਰੇ, ਤੇ ਨਾਲ ਨਾਲ ਸਿਮਰਨ ਵੀ ਚੱਲਦਾ ਹੈ ਤੁਹਾਡਾ, ਠੀਕ ਹੈ। ਸੁਖਮਨੀ ਸਾਹਿਬ ਦਾ ਇੱਕ ਪਾਠ ਦੋ ਪਾਠ ਡੇਲੀ ਕਰ ਲਿਆ ਕਰੋ ਜੇ ਸਮਾਂ ਹੈਗਾ ਤਾਂ, ਨਹੀਂ ਤਾਂ ਇੱਕ ਤਾਂ ਜ਼ਰੂਰ ਕਰਿਆ ਕਰੋ, ਠੀਕ ਹੈ ਨਾ।
ਹੂੰ।
ਇਹਦੀ ਟਾਈਮਿੰਗ ਕੋਈ ਨਹੀਂ, ਇਹ ਜਦੋਂ ਖੁੱਲ੍ਹਾ ਟਾਈਮ ਹੈ ਜਦੋਂ ਮਰਜ਼ੀ ਕਰ ਲਓ। ਬਾਣੀ ਸਾਰੀ ਮਹਾਰਾਜ ਕਹਿੰਦੇ ਜਦੋਂ ਮਰਜ਼ੀ ਪੜ੍ਹ ਲਾ। ਜਿਹੜੀ ਦਸਮ ਦੀ ਬਾਣੀ ਹੈ ਉਹਦੇ ਵਾਸਤੇ ਫਿਰ ਰੂਲ ਹੈ, ਕਿਉਂਕਿ ਉਹ ਸ਼ਕਤੀ ਹੈ ਸਿੱਧੀ, ਤੇ ਸ਼ਕਤੀ ਦਾ ਰੂਲ ਹੁੰਦਾ ਆਪਣਾ, ਸ਼ਕਤੀ ਜਿਹੜੀ ਹੈਗੀ ਹੈ ਨਾ ਉਹਦਾ ਫਿਰ ਇਹ ਜਿਹੜੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਇਹਦੇ ਵਿੱਚ ਮਹਾਰਾਜ ਨੇ ਖੁੱਲ੍ਹਾ ਆਪਾਂ ਨੂੰ ਦਿੱਤਾ ਹੈ ਤੁਸੀਂ ਕਰ ਲਓ, ਠੀਕ ਹੈ। ਸੋ ਸੁਖਮਨੀ ਸਾਹਿਬ ਜ਼ਰੂਰ ਪੜ੍ਹਿਆ ਕਰੋ, ਠੀਕ ਹੈ ਜੀ। ਇਸ਼ਨਾਨ ਕਰਕੇ ਚੰਗੀ ਤਰ੍ਹਾਂ ਬਹਿ ਕੇ ਇਕਾਗਰ ਹੋ ਕੇ ਅੰਮ੍ਰਿਤ ਵੇਲੇ ਜੇ ਪੜ੍ਹੋਗੇ ਤਾਂ ਕਿਆ ਆਨੰਦ ਹੈ ਇਹਦਾ, ਜੋ ਚਾਹੀਦਾ ਉਹ ਮਿਲੇਗਾ ਹੀ ਮਿਲੇਗਾ। ਸੁਖਮਨੀ ਸਾਹਿਬ ਦੀ ਬਹੁਤ ਜ਼ਿਆਦਾ ਬਖਸ਼ਿਸ਼ ਹੈ, ਬਹੁਤ ਹੀ ਜ਼ਿਆਦਾ ਸ਼ਾਂਤੀ ਦੇਣ ਵਾਲੀ, ਘਰ ਚੋਂ ਕਲੇਸ਼ ਮਿਟਾਉਣ ਵਾਲੀ, ਰਿੱਧੀਆਂ ਸਿੱਧੀਆਂ ਦੇਣ ਵਾਲੀ, ਜਿਨ੍ਹਾਂ ਦੇ ਕੰਮ ਨਹੀਂ ਚੱਲਦੇ, ਬਰਕਤਾਂ ਨਹੀਂ ਹੈਗੀਆਂ, ਕੁਛ ਨਹੀਂ ਹੈਗਾ, ਸੁਖਮਨੀ ਸਾਹਿਬ ਪੜ੍ਹੋ ਨਾ, ਲਾਓ ਪ੍ਰੇਮ ਨਾਲ, ਹੌਲੀ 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 ਮਹਾਰਾਜ ਤੁਹਾਨੂੰ ਉੱਪਰ ਚੱਕਣ ਲੱਗ ਜਾਣਗੇ ਐਂ। ਫਿਰ ਜਦੋਂ ਸਾਲ ਕੁ ਬਾਅਦ ਦੇਖਿਓ ਵੀ ਹਾਂ ਬਈ ਪਹਿਲਾਂ ਨਾਲੋਂ ਤਾਂ ਬਹੁਤ ਠੀਕ ਆ, ਮਹਾਰਾਜ ਜੀ ਦੀ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਇਸ ਤਰ੍ਹਾਂ ਬਾਣੀ ਅਸਰ ਕਰਦੀ ਹੈ, ਠੀਕ ਹੈ। ਕਦੇ ਵੀ ਇਹ ਨਹੀਂ ਹੁੰਦਾ ਵੀ ਬਾਣੀ ਦਾ ਅਸਰ ਹੋਇਆ ਹੀ ਨਹੀਂ, ਉਹ ਤਾਂ ਨਹੀਂ ਹੋਇਆ ਕਿਉਂਕਿ ਕੋਈ ਗਲਤੀ ਹੋ ਰਹੀ ਹੈ।
ਕੋਈ ਬਾਣੀ ਤਾਂ ਇੱਕ ਅੱਖਰ ਹੀ ਕਰੋੜਾਂ ਕਰਮਾਂ ਨੂੰ ਨਾਸ਼ ਕਰ ਦਿੰਦਾ ਹੈ। ਗੁਰਬਾਣੀ ਦਾ, ਗੁਰਬਾਣੀ ਏਡੀ ਤਾਕਤਵਰ ਹੈ। ਏਕ ਅੱਖਰ ਹਰ ਮਨ ਬਸ ਨਾਨਕ ਹੋਤ ਨਿਹਾਲ। ਮਹਾਰਾਜ ਕਹਿੰਦੇ ਇੱਕ ਅੱਖਰ ਵੀ ਸਾਡੀ ਗੁਰਬਾਣੀ ਦਾ ਕਿਸੇ ਦੇ ਮਨ 'ਚ ਵਸ ਗਿਆ ਨਾ, ਉਹ ਨਿਹਾਲ ਹੋ ਜਾਏਗਾ। ਸੋ ਗੁਰੂ ਪਿਆਰੇ, ਬਹੁਤ ਵੱਡੀ ਮਹਾਨਤਾ ਹੈ ਸੁਖਮਨੀ ਸਾਹਿਬ ਦੇ ਪਾਠ ਦੀ। ਜ਼ਰੂਰ ਕਰਿਆ ਕਰੋ, ਜ਼ਰੂਰ ਕਰਿਆ ਕਰੋ, ਬਖਸ਼ਿਸ਼ਾਂ ਦਾ ਖਜ਼ਾਨਾ ਹੈ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾ ਯਾ ਇਹ ਵੀਡੀਓ ਬੇਸਿਕਲੀ ਇਹ ਗੁਰਬਾਣੀ ਦੇ ਬਾਰੇ, ਸੁਖਮਨੀ ਦੇ ਬਾਰੇ।
ਗੁਰਬਾਣੀ ਦੇ ਤੇ ਸੁਖਮਨੀ ਦੇ ਜਿਹੜਾ
ਸੁਖਮਨੀ ਉਹਦਾ ਹਿੱਸਾ ਹੈ, ਗੁਰਬਾਣੀ ਦਾ ਇੱਕ ਹਿੱਸਾ ਹੈ, ਇੱਕ ਪਾਰਟ ਹੈ ਉਹਦਾ।
ਹਾਂ ਹਾਂਜੀ।
ਤੇ ਗੁਰੂ ਅਰਜਨ ਦੇਵ ਨੇ ਲਿਖੀ ਹੋਈ ਨਾ, ਪੰਜਵੇਂ ਪੰਜਵੇਂ ਪਾਤਸ਼ਾਹ ਬਾਅਦ 'ਚ ਜੋ ਵੀ ਗੁਰੂ ਗੋਬਿੰਦ ਸਿੰਘ ਗੁਰੂ ਨੇ, ਪੰਜਵੇਂ ਗੁਰੂ ਨੇ ਸਿੱਖ ਧਰਮ ਦੇ, ਉਹਨਾਂ ਨੇ ਲਿਖੀ ਹੈ।
ਹਾਂਜੀ ਹਾਂਜੀ। ਹੂੰ
ਉਹ ਕਹਿ ਰਹੇ ਨੇ ਕਿ ਉਹਨਾਂ ਦਾ ਇੱਕ ਜਿਹੜਾ ਸ਼ਬਦ ਹੈ ਉਹ ਸਾਰਿਆਂ ਦਾ, ਸਾਰੀਆਂ ਮੁਸੀਬਤਾਂ ਦਾ ਸਤਿਆਨਾਸ਼ ਕਰ ਦਿੰਦਾ।
ਹੂੰ ਹਾਂਜੀ।
ਇੰਝ ਨਾ ਫਿਰ ਤੁਸੀਂ ਦੱਸੋ ਕੀ ਹੋਰ।
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਨਾ ਕਲਯੁਗ ਜਿਹੜਾ ਬੰਦੇ 'ਤੇ ਅਸਰ ਕਰਦਾ, ਸ਼ੈਤਾਨੀ ਤਾਕਤ ਏ ਉਹਨੂੰ।
ਪਹਿਲੋਂ ਮੈਂ ਤੁਹਾਡੀ ਇੱਥੇ ਗੱਲ ਟੋਕਣਾ, ਕਲਯੁੱਗ ਤੋਂ ਤੇ ਹਰ ਬੰਦਾ ਅੱਜ ਕੱਲ੍ਹ ਨਾ ਮਤਲਬ ਕਿ ਉਹਦੇ ਹੱਥੋਂ ਤੰਗ ਹੈ।
ਹੂੰ ਹੂੰ ਹਾਂਜੀ, ਤੇ ਉਹ ਉਹਦੇ ਅਸਰ ਨੂੰ ਇਹ ਖਤਮ ਕਰਦਾ। ਇਹ ਜਿਹੜਾ ਮਤਲਬ ਕਿ ਸੁਖਮਨੀ ਦਾ ਚੌਵੀ ਹਜ਼ਾਰ ਅੱਖਰ ਏ, ਅਗਰ ਇਹ ਪੜ੍ਹਦੇ ਰਹਿੰਦੇ, ਇਹਦਾ ਪਾਠ ਕਰਦੇ ਨੇ, ਤੇ ਉਹ ਹੌਲੀ ਹੌਲੀ ਨਾ ਉਹ ਉਹਨਾਂ 'ਤੇ ਅਸਰ ਕਰਦਾ, ਅੰਦਰ ਮਨ 'ਤੇ ਅਸਰ ਕਰਦਾ, ਤੇ ਜਿਹੜੀਆਂ ਮਨ ਦੀਆਂ ਬਿਮਾਰੀਆਂ ਹੁੰਦੀਆਂ ਨੇ ਨਾ, ਉਹ ਨਿਕਲਦੀਆਂ ਨੇ।
ਹੂੰ
ਤੇ ਜਿਹੜੇ ਲੋਕ ਮਿਸਾਲ ਗਾਣੇ ਸੁਣਦੇ ਨੇ, ਸ਼ਰਾਬੀ ਨੇ, ਗਲਤਕਾਰ ਲੋਕ ਨੇ, ਜਦੋਂ ਇਹਦਾ ਪਾਠ ਕਰ ਉਹਨਾਂ ਦੇ ਸਾਹਮਣੇ ਲਾਉਂਦੇ ਨੇ ਜਾਂ ਉਹਨਾਂ ਨੂੰ ਸੁਣਾਇਆ ਜਾਂਦਾ ਨਾ, ਤੇ ਉਹਨਾਂ ਨੂੰ ਫਿਰ ਉਹ ਮੁਸ਼ਕਲ ਹੁੰਦੀ ਹੈ।
ਹਾਂ
ਕਿਉਂ? ਕਿਉਂਕਿ
ਯਾ ਯਾ ਇਹ ਬਿਲਕੁਲ ਐਜ਼ it is ਇਸ ਤਰ੍ਹਾਂ ਹੈ ਕਿ ਜਿਵੇਂ ਆਪਾਂ ਕੁਰਾਨ ਪਾਕ ਕਿਤੇ ਮਤਲਬ ਕਿ ਅਗਰ ਕੋਈ ਬੰਦਾ ਮਿਊਜ਼ਿਕ ਬਹੁਤ ਜ਼ਿਆਦਾ ਸੁਣਦਾ, ਉਹਦੇ ਸਾਹਮਣੇ ਕੁਰਾਨ ਪਾਕ ਪੜ੍ਹਿਆ ਜਾਵੇ ਤੇ ਉਹ ਕਹਿੰਦਾ ਯਾਰ ਮਤਲਬ ਕਿ ਉਹਦਾ ਦਿਲ ਨਹੀਂ ਕਰਦਾ।
ਹਾਂਜੀ ਹਾਂਜੀ, ਜਿਹੜਾ ਦੁਨੀਆ ਦੁਨੀਆਂਦਾਰੀ 'ਚ ਬਹੁਤ ਜ਼ਿਆਦਾ ਖੁੱਭਿਆ ਹੋਇਆ, ਉਹਦੇ ਬਾਰੇ ਅਗਰ ਉਹ ਮਿਸਾਲ ਉਹ ਬਿਜ਼ਨਸਮੈਨ ਹੈ, ਕਾਰੋਬਾਰੀ, ਅਗਰ ਉਹਦੇ ਬਾਰੇ 'ਚ
ਹਾਂ, ਉਹ ਕਹੇਗਾ ਯਾਰ ਬੋਰ ਹੋ ਰਿਹਾ ਮੈਂ ਤੇ ਬੰਦ ਕਰੋ। ਨਹੀਂ, ਇਸੇ ਤਰ੍ਹਾਂ ਹੀ ਇਸੇ
ਹਾਂਜੀ, ਉਹ ਉਹ ਬਸ ਜਾਂ ਫਿਰ ਵਕਤ ਔਖਾ ਸੌਖਾ ਪਾਸ ਕਰੇਗਾ ਕਿਸੇ ਤਰੀਕੇ, ਕਿਉਂਕਿ ਸ਼ੈਤਾਨੀ ਜਿਹੜੀ ਤਾਕਤ ਹੈ ਨਾ, ਉਹਦੇ 'ਤੇ ਬੜਾ ਅਸਰ ਕਰਦਾ ਹੈ।
ਹਾਂ। ਫਿਰ ਇਹਨਾਂ ਨੇ ਇਹ ਆਖਿਆ ਕਿ ਉਹ ਕਲਯੁੱਗ ਨੇ ਰੱਬ ਅੱਗੇ ਫਰਿਆਦ ਕੀਤੀ ਕਿ ਤੂੰ ਮੈਨੂੰ ਸਮਾਂ ਦੇ ਤੇ ਮੈਂ ਤੇਰੇ ਬੰਦੇ ਭਟਕਾਵਾਂਗਾ। ਬਿਲਕੁਲ ਕੁਰਾਨ ਪਾਕ ਦੇ ਵਿੱਚ ਵੀ ਇਸ ਤਰ੍ਹਾਂ ਕਿ ਜਦੋਂ ਅੱਲਾਹ ਤਾਲਾ ਨੇ ਆਦਮ ਅਲੈਹਿਸਸਲਾਮ ਨੂੰ ਪੈਦਾ ਕੀਤਾ ਨਾ, ਤੇ ਸਾਰੇ ਫਰਿਸ਼ਤਿਆਂ ਨੂੰ ਕਿਹਾ ਕਿ ਤੁਸੀਂ ਸਜਦਾ ਕਰੋ।
ਹਾਂਜੀ, ਸਜਦਾ ਕਰੋ।
ਸ਼ੈਤਾਨ ਨੇ ਜਾਂ ਕਲਯੁੱਗ ਜਾਂ ਇਬਲੀਸ ਨੇ ਸਜਦਾ ਨਹੀਂ ਕੀਤਾ।
ਹਾਂਜੀ
ਉਹ ਫਿਰ ਅੱਲਾਹ ਤਾਲਾ ਨੇ ਉਹਨੂੰ ਆਖਿਆ ਕਿ ਤੂੰ ਮੇਰੇ ਹੁਕਮ ਨੂੰ ਨਹੀਂ ਮੰਨਿਆ ਤੇ ਤੂੰ ਇੱਥੋਂ ਨਿਕਲ ਜਾ, ਦਫਾ ਹੋ ਜਾ ਇੱਥੋਂ।
ਹਾਂਜੀ
ਤੇ ਫਿਰ ਉਹਨੇ ਆਖਿਆ ਕਿ ਤੁਸੀਂ ਮੈਨੂੰ ਮੋਹਲਤ ਦੇਵੋ ਉਸ ਟਾਈਮ ਤੱਕ ਜਿੰਨੀ ਦੇਰ ਤੱਕ ਪਰਲੋ ਨਹੀਂ ਆ ਜਾਂਦੀ, ਕਿਆਮਤ ਨਹੀਂ ਆ ਜਾਂਦੀ, ਮੈਂ ਤੁਹਾਡੇ ਬੰਦਿਆਂ ਨੂੰ ਭਟਕਾਵਾਂਗਾ।
ਹਾਂਜੀ, ਟਾਈਮ ਦਵੋ, ਕਿਆਮਤ ਨਹੀਂ ਆ ਜਾਂਦੀ। ਹਾਂਜੀ
ਤੇ ਫਿਰ ਅੱਲਾਹ ਤਾਲਾ ਨੇ ਆਖਿਆ ਕਿ ਤੈਨੂੰ ਮੋਹਲਤ ਦਿੱਤੀ, ਲੇਕਿਨ ਤੂੰ ਉਹ ਬੰਦਿਆਂ ਨੂੰ ਨਹੀਂ ਭਟਕਾ ਸਕਦਾ, ਰਾਸਤੇ ਤੋਂ ਨਹੀਂ ਹਟਾ ਸਕਦਾ ਜਿਹੜੇ ਮੇਰੇ ਪੱਕੇ ਨੇ।
ਹਾਂਜੀ, ਜਿਹੜੇ ਰੱਬ ਨੂੰ ਮੰਨਣ ਵਾਲੇ ਨੇ, ਪੱਕੇ ਨੇ, ਜਿਨ੍ਹਾਂ ਦੇ ਦਿਲ ਦੇ ਵਿੱਚ
ਇੰਝ ਹੀ ਨਾ।
ਰੱਬ ਦਾ ਡਰ ਹੈ।
ਰੱਬ ਦਾ ਡਰ ਹੈ। ਇਸ ਤਰ੍ਹਾਂ ਹੀ ਇਹਨਾਂ ਨੇ ਕਿਹਾ ਕਿ ਉਹ ਜਿਹੜਾ ਕਲਯੁਗ ਹੈ, ਉਹਨੇ ਵੀ ਦੁਨੀਆ ਦੀ ਬਾਦਸ਼ਾਹਤ ਮੰਗ ਲਈ।
ਉਹਨਾਂ ਨੂੰ- ਦੁਨੀਆ ਦੀ ਬਾਦਸ਼ਾਹਤ ਮੰਗ ਲਈ।
ਕਿ ਮੈਂ ਲੋਕਾਂ ਤੇ ਆਪਣਾ ਪ੍ਰਭਾਵ ਪਾ ਸਕਾਂ।
ਜਾਂ ਜਾਂ ਸੂਰਹ ਯਾਸੀਨ ਹੈ ਕੁਰਾਨ ਪਾਕ ਦੀ ਗਾਲਬਨ, ਜਾਂ ਕੋਈ ਹੋਰ ਸੂਰਤ, ਉਹਦੇ ਵਿੱਚ ਆਖਿਆ ਸੀ ਕਿ ਐ ਇਬਨ ਆਦਮ, ਉਹ ਸ਼ੈਤਾਨ ਨੇ ਖ- ਅ, ਅ, ਸ਼ੈਤਾਨ ਨੇ ਇਬਨ ਆਦਮ ਦੇ ਬਹੁਤ ਜ਼ਿਆਦਾ ਗਰੋਹ ਨੂੰ ਗੁੰਮਰਾਹ ਕਰ ਦਿੱਤਾ।
ਹਾਂਜੀ।
ਯਾਨੀ ਕਿ ਬਹੁਤ ਜ਼ਿਆਦਾ ਖਲਕਤ ਨੂੰ ਗੁੰਮਰਾਹ ਕਰ ਦਿੱਤਾ।
ਗੁੰਮਰਾਹ ਕਰ ਲਿਆ।
ਤੇ ਇਹ ਤੁਹਾਡਾ ਖੁੱਲਾ ਦੁਸ਼ਮਣ ਹੈ।
ਖੁੱਲਾ।
ਜ਼ਾਹਰੀ ਦੁਸ਼ਮਣ ਵੀ ਹੈ ਤੇ ਛੁਪਿਆ ਹੋਇਆ ਵੀ ਦੁਸ਼ਮਣ।
ਛੁਪਿਆ ਹੋਇਆ ਵੀ
ਠੀਕ ਹੈ, ਯਾਨੀ ਕਿ ਜਦੋਂ ਤੁਸੀਂ ਇਕੱਲੇ ਹੁੰਦੇ ਹੋ, ਇਹ ਉਦੋਂ ਵੀ ਤੁਹਾਡਾ ਦਿਮਾਗ ਖਰਾਬ ਕਰਦਾ, ਤੇ ਜਦੋਂ ਤੁਸੀਂ ਮਜਲਿਸ ਦੇ ਵਿੱਚ ਹੁੰਦੇ ਹੋ, ਉਦੋਂ ਵੀ ਅਹ, ਯਾਨੀ ਹਾਂ।
ਤੁਹਾਡੇ ਤੇ ਅਸਰ, ਨੁਕਸਾਨ ਕਰਦਾ।
ਤੇ ਅਗਰ ਤੁਸੀਂ ਕਾਰੋਬਾਰ 'ਚ ਤੇ ਤੁਹਾਡੇ 'ਚ ਲੋਭ ਹੈ, ਲੋਭ ਯਾਨੀ ਕਿ ਲਾਲਚ ਹੋਰ ਵੱਧ ਜਾਵੇ।
ਲਾਲਚ ਵੱਧ ਜਾਂਦਾ।
ਅਗਰ ਤੁਹਾਡੇ ਕੋਲ ਅ, ਬਹੁਤ ਜ਼ਿਆਦਾ ਦੌਲਤ ਆ ਗਈ ਹੈ ਤੇ ਫਿਰ ਤੁਹਾਡੇ 'ਚ ਹੰਕਾਰ ਆ ਜਾਂਦਾ।
ਹੰਕਾਰ ਆ ਜਾਂਦਾ ਹੈ, ਤੇ ਜੇ ਤੁਹਾਡੇ ਕੋਲ ਕੁਝ ਨਹੀਂ ਹੈਗਾ, ਫਿਰ ਹਸਦ ਆ ਜਾਂਦਾ।
ਫਿਰ ਹਸਦ ਆ ਜਾਂਦਾ।
ਹਾਂਜੀ।
ਤੇ ਜਾਂ ਮਤਲਬ ਕਿ ਨੁਕਤਾ ਚੀਨੀਆਂ ਲੋਕਾਂ ਦੇ ਖਿਲਾਫ ਕਰਨੀਆਂ, ਇਹ ਬਹੁਤ ਪਿਆਰੇ ਇਹਨਾਂ ਨੇ ਸੁਖਮਨੀ ਦੀ ਤਾਕਤ, ਗੁਰਬਾਣੀ ਦੀ ਤਾਕਤ ਦੇ ਬਾਰੇ ਦੱਸਿਆ।
ਹਾਂਜੀ ਬੰਦਾ ਖਿਲਾਫ ਹੋ ਜਾਂਦਾ। ਆ, ਉਹਦੇ ਅਸਰਾਤ ਦੇ ਬਾਰੇ ਗੱਲ ਕੀਤੀ ਕਿ ਕਿਵੇਂ ਕਿਵੇਂ ਉਹ ਅਸਰ ਕਰਦੀ ਹੈ ਤੇ ਉਹਦਾ ਕੀ ਕੀ ਫਾਇਦੇ ਨੇ, ਤੇ ਉਹ ਕ- ਕਿਵੇਂ ਕਿਵੇਂ ਉਹ ਉਹਦਾ ਮਤਲਬ ਕਿ
ਉਹਦੇ ਅਸਰਾਤ। ਹਾਂ ਇਨਸਾਨ ਦੀ ਜ਼ਿੰਦਗੀ ਤੇ ਅਸਰ ਅੰਦਾਜ਼ ਹੁੰਦਾ।
ਜਦੋਂ ਬੰਦੇ ਦੇ ਅੰਦਰ ਥੋੜੀ ਬਹੁਤ ਬ- ਹੁੰਦਾ ਹੈ ਨਾ ਗਲਤ ਬਿਮਾਰੀਆਂ, ਜਦੋਂ ਹੌਲੀ ਹੌਲੀ ਬੰਦਾ ਇਹ ਸੁਣਨਾ ਸ਼ੁਰੂ ਕਰਦਾ ਤੇ ਫਿਰ ਉਹਨਾਂ ਦਾ ਖਾਤਮਾ ਹੋਣਾ ਸ਼ੁਰੂ ਹੋ ਜਾਂਦਾ।
ਹਾਂ ਖਾਤਮਾ ਹੋ ਜਾਂਦਾ। ਫਿਰ ਇੱਕ ਵਕਤ ਐਸਾ ਹੁੰਦਾ ਕਿ ਬੰਦਾ
ਕੁਛ ਇੱਕ ਵਕਤ ਆਂਦਾ ਕਿ ਬੰਦੇ ਨੂੰ ਉਹਦਾ ਆਨੰਦ ਆਉਣ ਲੱਗ ਮਜ਼ਾ ਆਉਣ ਲੱਗ ਪੈਂਦਾ ਹੈ।
ਮਜ਼ਾ ਆਉਣ ਲੱਗ ਦੋਸਤੋ, ਵੀਡੀਓ ਬਹੁਤ ਜ਼ਿਆਦਾ ਪਿਆਰੀ ਸੀ। ਇੱਥੇ ਵੀਡੀਓ the and ਕਰਨੇ ਆ। ਮਿਲਨੇ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।